ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel John Deere Lover ਤੇ। ਦੋਸਤੋ, ਅੱਜ ਬਾਈ ਦਾ ਤੁਹਾਨੂੰ ਜੁਗਾੜ ਲੱਗਾ ਦਿਖਾਉਣਾ ਇੱਕ। ਆਹ ਦੇਖੋ, ਕੰਪਿਊਟਰ ਕਰਾਹੇ ਵਾਲੇ ਵੀਰਾਂ ਨੂੰ ਇਸ ਬਾਰੇ ਜਾਣਕਾਰੀ ਹੋਣੀ ਹੈ ਕਿ ਜਿਹੜਾ ਆਪਾਂ ਮਾਸਟਰ ਕੰਪਿਊਟਰ ਜਿਹੜਾ ਕਰਾਹਾ ਹੁੰਦਾ, ਉਹਨੂੰ ਉੱਪਰ ਨੀਚੇ ਕਰਦੇ ਹਾਂ ਤੇ ਆਹ ਗੇੜੀ ਘੁਮਾਉਣੀ ਪੈਂਦੀ ਹੈ ਆਪਾਂ ਨੂੰ ਹੱਥ ਦੇ ਨਾਲ, ਜਿਹਦੇ ਨਾਲ ਹੱਥ ਥੱਕ ਜਾਂਦਾ ਵਾ। ਪਹਿਲਾਂ ਉੱਪਰ ਕਰੋ, ਕਦੀ ਥੱਲੇ ਕਰੋ। ਇਹ ਕਰਕੇ ਬਾਈ ਨੇ ਇੱਕ ਜੁਗਾੜ ਲਾਤਾ ਵਾ, ਜਿਹੜੀ ਵਾਈਪਰਾਂ ਵਾਲੀ ਮੋਟਰ ਹੁੰਦੀ ਗੱਡੀ ਦੀ, ਕਿਸੇ ਵੀ ਗੱਡੀ ਦੀ ਮੋਟਰ ਲੈ ਸਕਦੇ ਤੁਸੀਂ, ਉਹ ਲਾਤੀ ਆ ਤੇ ਹੱਥ ਦੇ ਕੋਲ ਹੀ ਸੁੱਚ ਲਾਤੇ ਆ। ਹੁਣ ਇਹਨੂੰ ਹੱਥ ਨਾਲ ਘੁਮਾਉਣ ਦੀ ਲੋੜ ਨਹੀਂ ਪੈਣੀ, ਹੁਣ ਬਸ ਇੱਕ ਸੁੱਚ ਤੋਂ ਹੀ ਉੱਪਰ ਥੱਲੇ ਹੋਇਆ ਕਰੂਗਾ ਕਰਾਹਾ ਤੇ ਇਹਦੇ ਨਾਲ ਬਹੁਤ ਆਸਾਨ ਹੋ ਜਾਣਾ। ਇੱਕ ਟਾਈਮ ਦੀ ਬਚਤ ਹੁੰਦੀ ਇਹਦੇ ਨਾਲ, ਇੱਕ ਬੰਦਾ ਟਰੈਕਟਰ ਤੇ ਬੈਠਾ ਬੈਠਾ ਹੀ ਸਭ ਕੁਝ ਕਰ ਸਕਦਾ ਵਾ। ਦੋਸਤੋ, ਇਸ ਬਾਰੇ ਜਾਣਕਾਰੀ ਲੈਣੀ ਹੋਈ ਜੇ ਕਿ ਕਿੱਦਾਂ ਲੱਗਦਾ, ਕਿੱਦਾਂ ਲਾਇਆ ਤੁਸੀਂ, ਤਾਂ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਜੀ। ਤੇ ਅੱਗੇ ਤੁਸੀਂ ਪੂਰੀ ਵੀਡੀਓ ਦੇਖ ਲਓ, ਤੁਹਾਨੂੰ ਉਦਾਂ ਹੀ ਪਤਾ ਚੱਲ ਜਾਣਾ ਵਾ ਕਿ ਕਿੱਦਾਂ ਕਿੱਦਾਂ ਭਾਜੀ ਨੇ ਜੁਗਾੜ ਲਾ ਕੇ ਫਿੱਟ ਕੀਤਾ ਵਾ। ਧੰਨਵਾਦ।
ਇਹ ਚੀਜ਼ ਨੂੰ ਇਹਨੂੰ ਇੱਥੇ ਕਰ ਦੇਣਾ, ਚੈਨ ਹੋਰ ਟਾਈਟ ਹੋ ਜਾਣੀ ਆ। ਚੈਨ ਤਾਂ ਢਿੱਲੀ ਆ, ਵੇਖੋ ਇਹਦੇ ਵਿੱਚ ਆ ਪਲੇ ਆ ਨਾ, ਆ ਨਟ ਖੋਲ ਕੇ ਨਾ, ਇਹਦਾ ਕੰਮ ਹੀ ਕੋਈ ਨਹੀਂ ਰਿਹਾ, ਇਹ ਪਿੱਛੇ ਚੱਲ ਜਾਂਦੀ ਆ। ਜਦੋਂ ਪਿੱਛੇ ਚੱਲ ਜਾਂਦੀ ਆ ਨਾ, ਫਿਰ ਚੈਨ ਟਾਈਟ ਹੋ ਜਾਂਦੀ ਹੋਰ।